ਉੜਤਾ ਪੰਜਾਬ ਫਿਲਮ ਕਰਕੇ ਪੰਜਾਬ ਦੇ ਨਸ਼ੇ ਦੀ ਚਰਚਾ ਪੂਰੀ ਦੁਨੀਆ 'ਚ ਹੋ ਰਹੀ ਹੈ। ਇਸ ਮਸਲੇ ਦੇ ਉੱਤੇ ਪੰਜਾਬ ਦੇ ਬੁੱਧੀਜੀਵੀ ਬੋਲਦੇ ਰਹੇ ਨੇ, ਪੰਜਾਬ ਦੇ ਅਫਸਰ ਬੋਲਦੇ ਰਹੇ ਨੇ। ਇਹਨਾਂ ਅਫਸਰਾਂ 'ਚੋਂ ਇੱਕ ਪੰਜਾਬ ਦੇ ਸਾਬਕਾ DGP ਜੇਲ੍ਹ ਸ਼ਸ਼ੀਕਾਂਤ ਨੇ, ਜੋ ਇਸ ਮਸਲੇ ਦੇ ਉੱਤੇ ਕੋਰਟ 'ਚ ਵੀ ਗਏ ਨੇ। ਸਾਡੇ ਨਾਲ ਸ਼ਸ਼ੀਕਾਂਤ ਨੇ। ਸ਼ਸ਼ੀਕਾਂਤ ਜੀ, ਹੁਣ ਇਸ ਮਸਲੇ ਦੇ ਅੰਦਰ ਤੁਸੀਂ ਕੀ ਨਵੀਂ ਪਹਿਲ ਕਰਨ ਜਾ ਰਹੇ ਹੋ?
ਦੇਖੋ, ਪੰਜਾਬ ਦੇ ਵਿੱਚ ਜਿਹੜੇ ਨਸ਼ਿਆਂ ਦੀ ਗੱਲ ਹੈਗੀ ਹੈ, ਡਰੱਗਸ ਦੀ ਗੱਲ ਹੈਗੀ ਹੈ, ਕੋਈ ਨਵੀਂ ਗੱਲ ਨਹੀਂ ਹੈਗੀ ਹੈ। 2007 ਤੋਂ ਮੈਂ ਇਹਦੇ ਬਾਰੇ ਗੱਲ ਕਰ ਰਿਹਾ ਹੈਗਾ, ਐਕਸਪੋਜ਼ ਕਰ ਰਿਹਾ ਹੈਗਾ। ਬਦਕਿਸਮਤੀ ਹੈਗੀ ਕਿ ਪਹਿਲੇ ਵੀ ਕੋਈ ਗੱਲ ਨਹੀਂ ਕਰਦਾ ਸੀ ਔਰ 2007 ਦੇ ਬਾਅਦ ਵੀ ਜਦੋਂ ਗੱਲ ਕਰ ਰਿਹਾ ਹੈਗਾ, ਜਿਹੜਾ ਡਿਜ਼ਾਇਰਡ ਇੰਪੈਕਟ ਹੋਣਾ ਸੀ ਉਹ ਅਜੇ ਤੱਕ ਨਹੀਂ ਹੋਇਆ ਹੈਗਾ। ਪਰ ਇਸ ਤਰ੍ਹਾਂ ਦੀ ਸਿਚੁਏਸ਼ਨਸ ਕਈ ਵਾਰੀ ਬਣ ਰਹੀਆਂ ਹੈਗੀਆਂ ਨੇ ਕਿ ਨੈਚੁਰਲੀ, ਆਟੋਮੈਟਿਕਲੀ ਰੱਬ ਵੱਲੋਂ ਇੱਕ ਅਵੇਅਰਨੈਸ ਕ੍ਰੀਏਟ ਹੋ ਜਾਂਦੀ ਹੈਗੀ ਔਨ this issue, ਜਿਹੜਾ ਕਿ ਅੱਜ ਦੀ ਤਰੀਕ 'ਚ ਗੱਲ ਕਰੀਏ ਤੇ ਮੂਵੀ ਜਿਹੜੀ ਹੈਗੀ ਉੜਦਾ ਪੰਜਾਬ, ਇਹਦੇ ਕਰਕੇ ਇੱਕ ਫਿਰ ਇੱਕ ਵੇਵ ਖੜੀ ਹੋ ਗਈ ਹੈਗੀ ਹੈ ਨਸ਼ਿਆਂ ਦੇ ਖਿਲਾਫ, ਇੱਕ ਮਾਹੌਲ ਬਣ ਗਿਆ ਹੈਗਾ। ਉਹ ਵੀ ਮਾਹੌਲ ਜਿਹੜਾ ਹੈ ਇੱਕ ਬੜੇ ਇਸ ਤਰ੍ਹਾਂ ਵਕਤ 'ਚ ਬਣਿਆ ਹੈਗਾ ਜਦੋਂ ਕਿ elections are also round the corner, elections ਵੀ ਸਾਡੇ ਕੁਝ ਮਹੀਨੇ ਬਾਅਦ।
ਤੁਸੀਂ ਉਦੋਂ ਕੁਝ ਲੋਕਾਂ ਦੇ ਨਾਮ ਲਏ ਸੀਗੇ, ਉਸ ਤੋਂ ਬਾਅਦ ਤੁਸੀਂ ਚੁੱਪ ਕਰ ਗਏ। ਇਹ ਚੁੱਪ ਦਾ ਕੀ ਰਾਜ਼ ਹੈਗਾ?
ਦੇਖੀਏ, ਮੈਂ ਕਦੇ ਚੁੱਪ ਨਹੀਂ ਕੀਤਾ। ਜਦੋਂ ਇਲੈਕਸ਼ਨਸ ਦੀ, I think ਇਹ ਗੱਲ ਹੈਗੀ ਹੈ ਸ਼ਾਇਦ 2014 ਦੀ, ਜਦੋਂ ਕਿ ਜਲੰਧਰ 'ਚ ਪ੍ਰੈਸ ਕਾਨਫਰੰਸ ਹੋਈ ਸੀ, ਉਹਦੇ 'ਚ ਮੈਂ ਕੁਝ ਬੰਦਿਆਂ ਤੇ ਜੈਨਰਿਕ ਨਾਂ ਲਿੱਤੇ, ਸਪੈਸੀਫਿਕ ਨਾਂ ਉਸ ਵੇਲੇ ਵੀ ਨਹੀਂ ਲਿੱਤੇ ਸੀ। ਉਹਦਾ ਰਿਜ਼ਲਟ ਸਿਰਫ ਇਹੀ ਹੋਇਆ ਸੀ ਕਿ ਮੇਰੇ ਉੱਤੇ ਕਰੀਬ 20, 30, 40 ਕਰੋੜ ਰੋਜ਼ ਨਵੇਂ ਨਵੇਂ ਕੇਸਿਸ ਖੜੇ ਹੋ ਰਹੇ ਹੈਗੇ ਨੇ ਡਿਫੇਮੇਸ਼ਨ ਦੇ, ਸੋ ਕਾਲਡ ਡਿਫੇਮੇਸ਼ਨ ਦੇ, ਜਿਹਦੇ 'ਚ ਮੋਨਿਟਰੀ ਕੰਪਨਸੇਸ਼ਨ ਵੀ ਹੁੰਦਾ ਹੈਗਾ ਤਾਂ ਕ੍ਰਿਮੀਨਲ ਕੇਸਿਸ ਵੀ ਹੈਗੇ ਆ। ਉਹਦੇ 'ਚ ਮੈਂ ਇਹ ਵੇਖਿਆ ਕਿ ਇਨ ਕੇਸਿਸ ਦੇ ਵਿੱਚ ਜਿਹੜਾ ਕਿ ਮੈਨੂੰ ਜਾਪਦਾ ਹੈਗਾ ਹੈ ਕਿ ਸਰਕਾਰ ਵੱਲੋਂ ਇੱਕ ਇਸ ਤਰ੍ਹਾਂ ਦੀ ਕੋਸ਼ਿਸ਼ ਸੀ ਕਿ ਉਹ ਮੈਨੂੰ ਇਸ ਤਰ੍ਹਾਂ ਉਲਝਾ ਦੇਣ ਕੇਸਿਸ ਦੇ ਵਿੱਚ ਕਿ ਮੇਰੇ ਕੋਲ ਕੋਈ ਟਾਈਮ ਨਾ ਰਹਿ ਜਾਏ ਟੂ ਟਾਕ ਅਬਾਊਟ ਡਰੱਗਸ ਜਾਂ ਜਿਹੜੀ ਐਂਟੀ ਡਰੱਗ ਡਰਾਈਵਸ ਹੈਗੇ ਨੇ, ਅਵੇਅਰਨੈਸ ਡਰਾਈਵਸ ਹੈਗੀਆਂ ਨੇ, ਉਹ ਅੱਗੇ ਚੱਲ ਸਕਣ। ਸੋ ਉਹਦੇ ਬਾਅਦ ਜੇ ਮੇਰਾ ਜਿਹੜਾ ਸੀ ਕੰਮ ਚੱਲ ਰਿਹਾ ਸੀ।
ਇਸੇ ਕਰਕੇ ਤੁਸੀਂ ਨਵੇਂ ਨਾਮ ਇਸ ਕਰਕੇ ਨਹੀਂ ਲਏ?
ਹਾਂ, ਇਹਦੇ ਕਰਕੇ ਮੈਂ ਨਵੇਂ ਨਾਂ ਨਹੀਂ ਲਿੱਤੇ। ਪਰ ਉਹਦੇ ਬਾਅਦ ਹੀ 2013 ਦੇ ਵਿੱਚ ਮੈਂ ਗਿਆ ਸੀ ਹਾਈ ਕੋਰਟ ਦੇ ਵਿੱਚ, ਡਬਲ ਬੈਂਚ ਉਸ ਵੇਲੇ DB 1 ਸੀ, ਜਿਹਦੇ 'ਚ ਮੈਂ ਪਟੀਸ਼ਨ ਦਿੱਤੀ ਸੀ ਕਿ ਪੰਜਾਬ ਦੇ ਹਾਲਾਤ ਇਹ ਹੈਗੇ ਨੇ ਔਰ ਘੱਟ ਤੋਂ ਘੱਟ 4 ਪੇਜ ਦੀ ਲਿਸਟ ਸੀ, ਜਿਹਦੇ 'ਚ 90 ਪਲੱਸ ਨਾਂ ਤੇ ਸਨ, 95, 96, ਕਿੰਨੇ ਵੀ ਹੋ ਸਕਦੇ, ਮੈਨੂੰ ਐਗਜ਼ੈਕਟ ਯਾਦ ਨਹੀਂ ਹੈਗੇ ਨੇ ਕਿ ਇਹ ਸਾਰੇ ਹੈਗੇ ਨੇ। ਉਹ ਲਿਸਟ ਜਿਹੜੀ ਹੈਗੀ ਕਢਾ ਕਰਕੇ ਉਹਦੇ ਖਿਲਾਫ ਐਕਸ਼ਨ ਲਿੱਤਾ ਜਾਏ। ਤੇ ਉਹਦੇ ਬਾਅਦ ਮੇਰਾ ਜਿੰਨਾ ਵੀ ਇੰਫੈਸਿਸ ਹੈਗਾ, ਜ਼ੋਰ ਹੈਗਾ, ਉਹ ਇਸ ਪਾਸੇ ਆ ਗਿਆ ਕਿ ਇਹ ਜਿਹੜੇ ਨਾਂ ਹੈਗੇ ਨੇ, ਇਹਨਾਂ ਨੂੰ ਐਕਸਪੋਜ਼ ਕੀਤਾ ਜਾਏ ਥਰੂ ਕੋਰਟਸ।
ਇਹਨਾਂ ਨਾਮਾਂ 'ਚ ਸਿਰਫ ਪੋਲੀਟੀਸ਼ੀਅਨ ਨੇ ਜਾਂ ਹੋਰ ਲੋਕ ਵੀ ਨੇ, ਸਮਗਲਰ ਨੇ, ਕੋਈ ਹੋਰ ਡਰੱਗ ਦੇ ਧੰਦੇ ਨਾਲ ਜੁੜੇ ਲੋਕ ਨੇ?
ਤੁਹਾਨੂੰ ਸੁਣ ਕੇ ਦੁੱਖ ਹੋਏਗਾ ਕਿ ਇਹਦੇ 'ਚ ਕਾਫੀ ਸਾਰੇ ਬੰਦੇ ਜਿਹੜੇ ਹੈਗੇ ਨੇ, they are basically top politicians, ਉਹ ਵੱਖ ਵੱਖ ਪੋਲੀਟੀਕਲ ਪਾਰਟੀਆਂ ਦੇ ਪੁਲਿਸ ਅਫਸਰ ਵੀ ਹੈਗੇ ਨੇ ਡਿਫਰੈਂਟ ਰੈਂਕਸ ਦੇ। ਸਾਰਿਆਂ ਤੋਂ ਜ਼ਿਆਦਾ ਲਿਸਟ ਦੇ ਵਿੱਚ ਨਾਂ ਸਨ ਸਬ ਇੰਸਪੈਕਟਰ, SHO level ਦੇ ਹੈਗੇ ਨੇ, ਕੁਝ ਜਿਹੜੇ ਸਿਵਲ ਸਰਵਿਸਿਜ਼ ਦੇ officers ਹੈਗੇ ਨੇ ਉਹਨਾਂ ਦੇ ਨਾਂ ਸਨ, ਕੁਝ NGO type organisation ਸਨ ਉਹਨਾਂ ਦੇ ਨਾਂ ਵੀ ਸਨ, ਕਿਉਂਕਿ ਪੂਰੇ ਨਾਂ ਮੈਨੂੰ ਯਾਦ ਵੀ ਨਹੀਂ ਹੈਗੇ ਨੇ। ਤੇ ਮੇਰੀ ਕੋਸ਼ਿਸ਼ ਹੈਗੀ ਹੈ ਕਿ ਇਹਦੇ 'ਚ ਇੱਕ ਪੂਰੀ ਇੱਕ ਥੋਰੋ ਪ੍ਰੋਬ ਹੋਏ। ਕੋਰਟ ਦੇ ਵਿੱਚ ਮੈਂ ਲਗਾਤਾਰ ਇਹ ਮੰਗ ਕਰਦਾ ਰਿਹਾ ਹੈਗਾ ਕਿ ਇਸ ਸਾਰੇ ਐਪੀਸੋਡ ਦੀ CBI ਦੀ ਜਾਂਚ ਹੋਣੀ ਚਾਹੀਦੀ ਹੈਗੀ ਹੈ, ਜਿਹਦੇ ਕਿ ਮੋਨੀਟਰਿੰਗ ਹਾਈ ਕੋਰਟ ਖੁਦ ਕਰੇ, ਤਾਂ ਹੀ ਇਹ ਪੰਜਾਬ ਦਾ ਜਿਹੜਾ ਇਹ ਕਰਸ ਹੈਗਾ ਇਹ ਖਤਮ ਹੋ ਸਕਦਾ ਹੈਗਾ। ਸਾਨੂੰ ਸਾਰਿਆਂ ਤੋਂ ਉਹਦੇ ਤੋਂ ਨਿਜਾਤ ਮਿਲ ਸਕਦੀ ਹੈਗੀ ਹੈ ਔਰ ਉਹ ਪ੍ਰੋਸੈਸ ਜਿਹੜਾ ਹੈਗਾ ਹੁਣ ਵੀ ਚੱਲ ਰਿਹਾ ਹੈਗਾ।
ਪੰਜਾਬ ਸਰਕਾਰ ਕਹਿ ਰਹੀ ਹੈ ਕਿ ਨਸ਼ਾ ਹੈ ਹੀ ਨਹੀਂਗਾ, ਡਿਫੇਮ ਕੀਤਾ ਜਾ ਰਿਹਾ ਪੰਜਾਬ ਨੂੰ।
ਹਾਂ, ਪੰਜਾਬ ਸਰਕਾਰ ਇਹ ਕਹਿ ਰਹੀ ਹੈਗੀ ਹੈ ਤੇ ਜ਼ਰੂਰ ਕਹਿ ਰਹੀ ਹੋਗੀ, ਪਰ ਜਿਹੜੇ ਲੋਕੀ ਹੈਗੇ ਨੇ ਇਹਦਾ ਅਲਟੀਮੇਟ ਫੈਸਲਾ ਤੇ ਉਹਨਾਂ ਨੇ ਕਰਨਾ ਹੈਗਾ, ਇੰਟੈਲੈਕਚੁਅਲਸ ਨੇ ਕਰਨਾ ਹੈਗਾ। ਜਿਹੜੀ ਜਾਗਰੂਕ ਮੀਡੀਆ ਹੈਗੀ ਹੈ, ਚਾਹੇ ਪ੍ਰਿੰਟ ਹੈਗੀ ਹੈ, ਚਾਹੇ ਇਲੈਕਟ੍ਰੋਨਿਕ ਹੈਗੀ ਹੈ, ਚਾਹੇ ਵਿਜ਼ੂਅਲ ਹੈਗੀ ਹੈ, ਜਿਹੜੇ ਕਿ ਲੋਕਾਂ ਦੇ ਕੋਲ ਜਾ ਕਰਕੇ ਉਹਨਾਂ ਦੇ ਨਾਲ ਗੱਲ ਕਰਕੇ ਇਨਫੋਰਮੇਸ਼ਨ ਲੈ ਕਰਕੇ ਛਾਪਦੇ ਹੈਗੇ ਨੇ ਜਾਂ ਇਲੈਕਟ੍ਰੋਨਿਕ ਮੀਡੀਆ ਚਲਾਉਂਦੇ ਹੈਗੇ ਨੇ, ਫਿਲਮਾਂ ਚਲਾਉਂਦੇ ਨੇ। ਮੇਰੇ ਕਹਿਣ 'ਤੇ ਜਾਂ ਸਰਕਾਰ ਦੇ ਕਹਿਣ ਦੇ ਨਾਲ ਕੁਝ ਨਹੀਂ ਹੋ ਜਾਂਦਾ ਹੈਗਾ। ਸਰਕਾਰ ਕਹਿੰਦੀ ਹੈ ਨਹੀਂ ਹੈਗੇ ਨੇ, ਮੈਂ ਕਹਿੰਦਾ ਹੈਗਾ, ਉਹ ਪ੍ਰੂਫ ਜਿਹੜਾ ਹੈਗਾ ਉਹ ਮੀਡੀਆ ਲਿਆ ਰਹੀ ਹੈਗੀ ਹੈ ਲੋਕਾਂ ਦੇ ਮੂਹਰੇ, ਡਿਸਾਈਡ ਲੋਕਾਂ ਨੇ ਕਰਨਾ ਹੈਗਾ।
ਨੈਕਸਸ ਤੁਹਾਨੂੰ ਕੀ ਲੱਗਦਾ, ਕਿਹਦਾ ਕਿਹਦਾ ਨੈਕਸਸ ਹੈਗਾ ਨਸ਼ੇ ਨੂੰ ਲੈ ਕੇ?
ਦੇਖੀਏ, ਨਸ਼ੇ ਦਾ ਇੱਕ ਹੀ ਹੈਗਾ, ਜਿੰਨਾ ਵੀ ਕ੍ਰਿਮੀਨਲ ਨੈਕਸਸ ਹੈਗਾ, ਇਹ ਬਗੈਰ ਪੋਲੀਟੀਕਲ ਪੈਟਰਨੇਜ ਦੇ ਨਹੀਂ ਹੋ ਸਕਦਾ। ਮੈਂ ਤੁਹਾਨੂੰ ਸਾਰਿਆਂ ਨੂੰ ਤੁਹਾਡੇ ਮੀਡੀਆ ਰਾਹੀਂ ਮੈਂ ਇੱਕ ਸਵਾਲ ਜਨਤਾ ਨੂੰ ਕਰਨਾ ਚਾਹੁੰਦਾ ਹੈਗਾ, ਤੁਹਾਡੇ ਵਿਊਅਰਸ ਨੂੰ ਕਰਨਾ ਚਾਹੁੰਦਾ ਹੈਗਾ ਕਿ ਕਿਹੜਾ ਐਸਾ ਪੋਲੀਟੀਸ਼ੀਅਨ ਉਹਨਾਂ ਨੇ ਸੁਣਿਆ ਹੈਗਾ ਜਾਂ ਵੇਖਿਆ ਹੈਗਾ ਜਿਹਨੇ ਇਲੈਕਸ਼ਨ ਲੜਨ ਲਈ ਜਾਂ ਆਪਣੀ ਇਲੈਕਸ਼ਨ ਰੈਲੀ ਕਰਨ ਲਈ ਆਪਣੀ ਪੈਲੀ ਵੇਚੀ ਹੋਏ, ਆਪਣਾ ਮਕਾਨ ਗਿਰਵੀ ਰੱਖਿਆ ਹੋਏ, ਆਪਣੀ ਪ੍ਰਾਪਰਟੀ ਵੇਚੀ ਹੋਏ? ਇੱਕ ਰੈਲੀ ਕਰਨ ਦੇ ਖਰਚਾ ਜਿਹੜਾ ਹੈ 50, 60, 70, 80 ਲੱਖ ਤੇ ਆਮ ਤੌਰ ਤੇ ਹੁੰਦਾ ਹੈ। ਇਲੈਕਸ਼ਨ ਦੇ ਵਿੱਚ ਹਰ ਇਨਸਾਨ ਜਿਹੜਾ ਹੈਗਾ 5-6 ਕਰੋੜ ਰੁਪਏ ਖਰਚ ਕਰਦਾ ਹੈਗਾ। ਪਾਰਟੀ ਜਿਹੜੀ ਹੈਗੀ 200, 300, 400 ਕਰੋੜ ਆਉਂਦੀ ਹੈ। ਕਿਸੇ ਨੇ ਆਪਣੀ ਪੈਲੀ ਨਹੀਂ ਵੇਚੀ, ਕਿਸੇ ਨੇ ਆਪਣਾ ਘਰ ਗਿਰਵੀ ਨਹੀਂ ਰੱਖਿਆ। ਪੈਸਾ ਕਿੱਥੋਂ ਆਉਂਦਾ ਹੈਗਾ? ਸਿਰਫ ਕੁਝ ਖੱਬੇਪੰਥੀ ਲੀਡਰ ਸਾਡੇ ਪੰਜਾਬ ਦੇ ਸਨ, ਜਿਵੇਂ ਡਾਂਗ ਸਾਹਿਬ ਵਗੈਰਾ ਹੈਗੇ ਨੇ, ਜਿਨ੍ਹਾਂ ਨੂੰ ਮੈਂ ਮਾਨ ਦੇਣਾ ਹੈਗਾ, ਦੇ ਵਰ ਥੋਰਲੀ ਇਮਾਨਦਾਰ ਤੇ ਉਹਨਾਂ ਨੇ ਕੀਤਾ।
ਨਹੀਂ, ਪਰ ਤੁਹਾਡੇ ਤੇ ਵੀ ਐਲੀਗੇਸ਼ਨ ਲੱਗਿਆ ਕਿ ਤੁਸੀਂ ਕਿਉਂਕਿ ਇਹ ਪੋਲੀਟੀਕਲੀ ਮੋਟੀਵੇਟਡ ਹੋ ਕੇ ਕਰ ਰਹੇ ਹੋ ਔਰ ਬਾਅਦ 'ਚੋਂ ਤੁਸੀਂ ਪੋਲੀਟੀਕਲ ਪਾਰਟੀ ਵੀ ਬਣਾਈ, ਹੁਣ ਪਿੱਛੇ ਪੋਲੀਟੀਕਲ ਪਾਰਟੀ ਬਣਾਈ ਤੁਸੀਂ, ਉਹ ਪਾਰਟੀ ਫੇਲ ਹੋ ਗਈ ਤੁਹਾਡੀ।
ਨਹੀਂ, ਇਹ ਜਿਹੜੀ ਚੀਜ਼ ਗਲਤ ਹੈਗੀ ਹੈ। ਜਿਹੜੀ ਪੋਲੀਟੀਕਲ ਪਾਰਟੀਆਂ ਦੀ ਗੱਲ ਹੈਗੀ ਹੈ, ਮੈਂ ਕੋਈ ਪੋਲੀਟੀਕਲ ਬੰਦਾ ਨਹੀਂ ਹੈਗਾ। ਹਾਂ, ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ ਜ਼ਰੂਰ ਇੱਕ ਹਫ਼ਤੇ ਲਈ। ਇੱਕ ਹਫ਼ਤੇ ਦੇ ਵਿਚਕਾਰ ਉਹਨਾਂ ਦਾ ਵੀ ਜਿਹੜਾ ਅੰਦਰੂਨੀ ਹਾਲ ਚਾਲ ਹੈਗੇ ਨੇ ਵੇਖ ਕੇ ਮੈਂ ਰਿਜ਼ਾਈਨ ਕਰ ਦਿੱਤਾ ਸੀ। ਉਹਦੇ ਬਾਅਦ ਜਿਹੜੀ ਵੀ ਪੋਲੀਟੀਕਲ ਪਾਰਟੀਆਂ ਬਣ ਰਹੀਆਂ ਹੈਗੀਆਂ ਨੇ, ਪੁਰਾਣੀ ਪੋਲੀਟੀਕਲ ਪਾਰਟੀਆਂ ਜਿਹੜੀ ਮੌਜੂਦ ਹੈਗੀਆਂ ਨੇ, ਉਹਨਾਂ ਦੇ ਨਾਲ ਉਹਨਾਂ ਦਾ ਮੈਂ ਸ਼ੇਅਰ ਜਿਹੜਾ ਸਟੇਜ ਜਿਹੜਾ ਹੈਗਾ ਉਹ ਜ਼ਰੂਰ ਸ਼ੇਅਰ ਕਰਨਾ ਹੈਗਾ, ਤਾਂ ਕਿ ਉਹਨਾਂ ਦੇ ਰਾਹੀਂ ਵੀ ਇਹ ਜਿਹੜੀ ਇੱਕ ਅਵੇਅਰਨੈਸ ਹੈਗੀ ਹੈ ਇਹ ਕ੍ਰੀਏਟ ਕਰ ਸਕਾਂ। ਕੁਝ ਦਿਨ ਪਹਿਲੇ ਇੱਕ ਰੌਲਾ ਪਿਆ ਸੀ ਕਿ ਮੈਂ ਇੱਕ ਪਾਰਟਿਕੂਲਰ ਪਾਰਟੀ ਨੂੰ ਜੁਆਇਨ ਕਰ ਲਿੱਤਾ ਹੈਗਾ।
ਗੱਲ ਇਹ ਹੈਗੀ ਹੈ, ਮੇਰੇ ਨਾਲ ਜਿਹੜੇ ਬੱਚੇ ਕੰਮ ਕਰ ਰਹੇ ਹੈਗੇ ਨੇ, ਯੂਥ ਕੰਮ ਕਰ ਰਹੇ ਹੈਗੇ ਨੇ, ਉਹਨਾਂ ਦੀ ਵੀ ਆਪਣੀ ਐਂਬੀਸ਼ਨਸ ਹੈਗੀਆਂ ਨੇ। ਉਹ ਕੋਈ ਨਾ ਕੋਈ ਪੋਲੀਟੀਕਲ ਪਾਰਟੀ ਜੁਆਇਨ ਕਰਨਾ ਚਾਹੁੰਦੇ ਆ। ਮੈਂ ਕਹਿੰਦਾ ਹੈਗਾ ਜੁਆਇਨ ਕਰੋ, ਪਰ ਨਾਲ ਉਹਨਾਂ ਦੀ ਸ਼ਰਤ ਹੁੰਦੀ ਹੈ, ਸਾਨੂੰ ਉੱਥੇ ਜਾ ਕੇ ਆਸ਼ੀਰਵਾਦ ਜ਼ਰੂਰ ਦਿਓ, ਥਾਪੀ ਜ਼ਰੂਰ ਦਿਓ, ਸਾਨੂੰ ਵਿਸ਼ ਜ਼ਰੂਰ ਕਰੋ। So I share the stage of all political parties. ਮੈਂ ਕਹਿ ਚੁੱਕਿਆ ਹੈਗਾ, ਮੈਂ ਕਿਸੇ ਪੋਲੀਟੀਕਲ ਪਾਰਟੀ 'ਚ ਨਹੀਂ ਹੈਗਾ, ਨਾ ਜੁਆਇਨ ਕਰਾਂਗਾ। ਇੱਕ ਵਾਰੀ ਜੁਆਇਨ ਕੀਤੀ ਸੀ ਮੈਂ, ਹਾਂ, ਆਪ ਪਾਰਟੀ।
ਤੁਹਾਨੂੰ ਲੱਗਦਾ ਆਮ ਆਦਮੀ ਪਾਰਟੀ ਨਸ਼ੇ ਦੇ ਉੱਤੇ ਸੀਰੀਅਸ ਆ ਗਈ ਜਾਂ ਸਿਰਫ ਪੋਲੀਟੀਕਲ ਜੁਮਲੇਬਾਜ਼ੀ ਹੋ ਰਹੀ ਹੈ?
ਇਹ ਕਹਿਣਾ ਤੇ ਬਹੁਤ ਛੇਤੀ ਹੈਗਾ। ਘੱਟ ਤੋਂ ਘੱਟ ਮੈਂ ਉਹਨੂੰ ਇਹ ਜ਼ਰੂਰ ਪੁਆਇੰਟ ਦਿਆਂਗਾ ਕਿ ਉਹ ਵੀ ਜਿਹੜੇ ਨਸ਼ਿਆਂ ਦੇ ਖਿਲਾਫ ਗੱਲ ਕਰ ਰਹੇ ਹੈਗੇ ਨੇ, ਬਹੁਤ ਜ਼ੋਰ ਸ਼ੋਰ ਦੇ ਨਾਲ ਕਰ ਰਹੇ ਹੈਗੇ ਨੇ। ਪਿਛਲੇ ਦਿਨਾਂ 'ਚ ਇੱਥੇ ਆਮ ਆਦਮੀ ਪਾਰਟੀ ਦੀ ਇੱਕ ਟੀਮ ਆਈ ਸੀ, ਜਿਹਦੇ 'ਚ ਵਿਜੇ ਸਿੰਹਾ ਸਨ। ਵਿਜੇ ਸਿੰਹਾ ਦਿੱਲੀ ਦੇ ਇੱਕ ਡਰੱਗ ਦੇ ਕਾਫੀ ਵੱਡੇ ਪੱਧਰ ਤੇ ਐਂਟੀ ਡਰੱਗ ਐਕਟਿਵਿਸਟ ਹੈਗੇ ਨੇ। ਉਹਨਾਂ ਦੇ ਨਾਲ ਆਸ਼ੀਸ਼ ਖੇਤਾਨ ਵੀ ਆਏ ਸਨ। ਮੇਰੀ 1 ਟੂ 1 ਉਹਨਾਂ ਦੇ ਨਾਲ ਮੁਲਾਕਾਤ ਨਹੀਂ ਹੋ ਸਕੀ, ਕਿਉਂਕਿ ਦੇ ਵਾਂਟ, ਜਦੋਂ ਉਹ ਮਿਲਣਾ ਚਾਹੁੰਦੇ ਸੀ ਮੇਰੇ ਕੋਲ ਟਾਈਮ ਨਹੀਂ ਸੀ, ਜਦੋਂ ਮੇਰੇ ਕੋਲ ਟਾਈਮ ਸੀ ਤਾਂ ਉਹਨਾਂ ਦੇ ਕੋਲ ਟਾਈਮ ਨਹੀਂ ਸੀ। ਉਹਨਾਂ ਨੇ ਕਿਹਾ ਕਿ ਉਹ ਇੱਕ ਡਰੱਗ ਦੇ ਖਿਲਾਫ ਇੱਕ ਪਾਲਿਸੀ ਬਣਾਉਣਾ ਚਾਹੁੰਦੇ ਹੈਗੇ ਨੇ ਪੰਜਾਬ ਲਈ, ਦਿੱਲੀ ਲਈ ਅਤੇ ਗੋਆ ਲਈ। ਮੈਂ ਕਿਹਾ ਜਿਹੜਾ ਸਹਿਯੋਗ ਹੈਗਾ ਪਾਰਟੀ ਤੁਹਾਡੀ ਜੁਆਇਨ ਕੀਤੇ ਬਗੈਰ, ਉਹਦੇ 'ਚ ਮੈਂ ਪੂਰਾ ਸਹਿਯੋਗ ਦਿਆਂਗਾ। ਪਰ ਨਾਲ ਹੀ ਉਹਨਾਂ ਨੂੰ ਮੈਂ ਇੱਕ ਹੋਰ ਕਿਹਾ ਸੀ ਕਿ ਕਈ ਵਾਰੀ ਹੁੰਦਾ ਹੈਗਾ ਲੋਕੀ ਇਹ ਕਹਿੰਦੇ ਹੈਗੇ ਨੇ ਕਿ ਜੁਮਲੇਬਾਜ਼ੀ ਹੋ ਰਹੀ ਹੈਗੀ ਹੈ। ਜੁਮਲਾ ਪੋਲਿਟਿਕਸ ਇੱਕ ਵਰਡ ਇੱਕ ਵੱਡੇ ਲੀਡਰ ਨੇ ਕ੍ਰੀਏਟ ਕੀਤਾ ਸੀ। ਦਿੱਲੀ ਦੇ ਵਿੱਚ ਇਸ ਵੇਲੇ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਹੈ। ਉਹਨਾਂ ਨੂੰ ਮੈਂ ਸੁਜੈਸਟ ਕੀਤਾ ਸੀ ਕਿ ਤੁਸੀਂ ਇੱਕ ਜ਼ੋਰਦਾਰ ਐਂਟੀ ਡਰੱਗ ਡਰਾਈਵ ਦਿੱਲੀ ਦੇ ਵਿੱਚ ਸ਼ੁਰੂ ਕਰੋ, ਜਿਹੜਾ ਮੇਰੇ ਵੱਲੋਂ ਸਹਿਯੋਗ ਹੋ ਸਕਦਾ ਹੈਗਾ ਬਗੈਰ ਤੁਹਾਡੀ ਪਾਰਟੀ ਜੁਆਇਨ ਕੀਤੇ ਮੈਂ ਤੁਹਾਡੇ ਨਾਲ ਖੜਾਂਗਾ।
ਪ੍ਰਹਿਲਾਦ ਨਿਹਲਾਨੀ ਨੇ ਕਿਹਾ ਹੈਗਾ ਕਿ ਆਮ ਆਦਮੀ ਪਾਰਟੀ ਹੈ ਜਿਹੜੀ ਉਹ ਫੰਡਿੰਗ ਕਰ ਰਹੀ ਹੈ ਫਿਲਮਾਂ ਨੂੰ, ਉੜਤਾ ਪੰਜਾਬ ਨੂੰ ਕਿਤੇ ਨਾ ਕਿਤੇ ਉਹਨਾਂ ਨੇ ਫੰਡਿੰਗ ਕੀਤੀ ਹੋ ਸਕਦੀ ਹੈ।
ਮੈਨੂੰ ਤਾਂ ਜਾਣਦਾ ਹੈਗਾ, ਜਾਪਦਾ ਹੈਗਾ ਕਿ ਪ੍ਰਹਲਾਦ ਨਿਹਲਾਨੀ ਜਿਹੜੇ ਹੈਗੇ ਨੇ ਸ਼ਾਇਦ ਹੈੱਡ ਆਫ ਇੰਟੈਲੀਜੈਂਸ ਹੈਗੇ ਨੇ, ਇੰਟੈਲੀਜੈਂਸ ਬਿਊਰੋ ਦੇ ਹੈੱਡ ਹੈਗੇ ਨੇ, ਕਿ ਜਿਹੜੀ ਵੀ ਇਤਲਾ ਹੁੰਦੀ ਹੈ, ਇਨਫੋਰਮੇਸ਼ਨ ਹੈਗੀ, ਪੱਕੀ ਇਤਲਾ ਜਿਹੜੀ ਹੈਗੀ ਉਹਨਾਂ ਦੇ ਕੋਲ ਆ ਜਾਂਦੀ ਹੈਗੀ। ਇਹੀ ਜਾਪਦਾ ਹੈਗਾ ਕਿ ਸਾਨੂੰ ਤਾਂ ਕਿਸੇ ਨੂੰ ਨਹੀਂ ਪਤਾ ਕਿ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਸਪੋਰਟ ਕੀਤਾ ਜਾਂ ਫਾਈਨੈਂਸ਼ੀਅਲੀ ਦਿੱਤਾ ਹੈਗਾ। ਜੇ ਉਹਨਾਂ ਦੇ ਕੋਲ ਇਨਫੋਰਮੇਸ਼ਨ ਹੈਗੀ ਹੈ, ਜਾਂ ਤੇ ਉਹ ਆਈਬੀ ਦੇ ਹੈੱਡ ਹੈਗੇ ਨੇ ਜਾਂ ਆਈਬੀ ਉਹਨਾਂ ਦੇ ਥੱਲੇ ਕੰਮ ਕਰ ਰਹੀ ਹੈਗੀ।
ਨਸ਼ਾ ਖਤਮ ਕਿਵੇਂ ਹੋ ਸਕਦਾ ਪੰਜਾਬ ਚੋਂ?
ਨਸ਼ਾ ਖਤਮ ਹੋਣੇ ਦੇ ਚਾਰ ਪੰਜ ਤਰੀਕੇ ਹੈਗੇ ਨੇ ਖਤਮ ਹੋ ਸਕਦਾ ਹੈਗਾ। ਨੰਬਰ 1 ਜਿਹੜਾ ਹੈਗਾ, chain of supply totally cut off ਹੋਏਗੀ। ਜਿਹੜੇ ਡਰੱਗ ਸਮਗਲਰਸ ਹੈਗੇ ਉਹਨਾਂ ਨੂੰ ਫੜਿਆ ਜਾਏਗਾ। ਇਹ ਰਿਸਪੌਂਸਿਬਿਲਿਟੀ ਪੁਲਿਸ ਦੀ ਹੈਗੀ ਜਿਹਨਾਂ ਨੂੰ ਕਰਨਾ ਪਏਗਾ। ਨਾਲ ਨਾਲ ਉਹਦੇ ਵਿੱਚ ਆਏਗਾ ਡੀ ਐਡਿਕਸ਼ਨ ਪ੍ਰੋਪਰ, ਅਦਰਵਾਈਜ਼ ਕਾਫੀ ਡੈਥਸ ਹੋਣਗੀਆਂ। ਨਾਲ ਨਾਲ ਆਏਗੀ ਇੱਕ ਇਹਨਾਂ ਦਾ ਬੱਚਿਆਂ ਦਾ ਜਿਹੜੇ ਡਰੱਗਸ ਦੇ ਵਿੱਚ ਹੈਗੇ ਨੇ ਉਹਨਾਂ ਦਾ ਰੀਹੈਬਿਲਿਟੇਸ਼ਨ, ਉਹਨਾਂ ਦਾ ਜਿਹੜਾ ਸਟਿਗਮਾ ਲੱਗਿਆ ਹੈਗਾ ਉਹਨੂੰ ਦੂਰ ਕਰਨਾ ਪਏਗਾ। ਇੱਕ ਅਵੇਅਰਨੈਸ ਜਿਹੜਾ ਕਿ ਅਸੀਂ ਸਿਲੇਬਸ ਬਣਾ ਰਹੇ ਹੈਗੇ ਹਾਂ ਹੁਣ ਵੱਖ-ਵੱਖ ਕਲਾਸਾਂ ਦੇ ਹਿਸਾਬ ਨਾਲ, ਏਜ ਗਰੁੱਪਸ ਦੇ ਹਿਸਾਬ ਦੇ ਨਾਲ, ਬੱਚਿਆਂ ਲਈ ਤੇ ਬੱਚੇ ਦੇ ਮਾਪਿਆਂ ਲਈ।
ਤੇ ਇਹਦੇ ਇਲਾਵਾ ਸਪੋਰਟਸ ਐਕਟੀਵਿਟੀਜ਼ ਦੇ ਪੰਜ ਛੇ ਤਰੀਕੇ ਹੈਗੇ ਨੇ ਜਿਹੜੇ ਮੈਂ ਹਾਈ ਕੋਰਟ 'ਚ ਵੀ ਦਿੱਤੇ ਹੈਗੇ ਨੇ ਕਿ ਜਿਨ੍ਹਾਂ ਨੂੰ ਇੰਪਲੀਮੈਂਟ ਕਰਕੇ ਨਸ਼ੇ ਜਿਹੜੇ ਹੈਗੇ ਨੇ ਦੂਰ ਹੋ ਸਕਦੇ ਹੈਗੇ ਨੇ।
ਸੋ ਇਹ ਸਨ DGP ਪੰਜਾਬ ਦੇ ਫਾਰਮਰ ਜੇਲ੍ਹ DGP Shashikant, ਜਿਨ੍ਹਾਂ ਦਾ ਕਹਿਣਾ ਹੈਗਾ ਕਿ ਪੰਜਾਬ ਦੇ ਅੰਦਰ ਨਸ਼ਾ ਘਟਿਆ ਨਹੀਂ, ਲਗਾਤਾਰ ਵਧਿਆ ਗਾ ਔਰ ਇਹਦੀ ਲੜਾਈ ਉਹ ਬਹੁਤ ਲੰਬੇ ਸਮੇਂ ਤੋਂ ਲੜਦੇ ਰਹੇ ਨੇ ਔਰ ਆਉਣ ਵਾਲੇ ਸਮੇਂ 'ਚ ਵੀ ਉਹ ਇਸ ਮਸਲੇ ਦੇ ਉੱਤੇ ਪੂਰੇ ਅਗਰ ਡਰੱਗ ਰੈਕੇਟ ਨੂੰ ਤੋੜਨਾ, ਪੰਜਾਬ 'ਚੋਂ ਡਰੱਗ ਖਤਮ ਕਰਨੀ, ਉਹਨਾਂ ਦਾ ਕਹਿਣਾ ਕਿ CBI ਜਾਂਚ ਹੋਣੀ ਚਾਹੀਦੀ ਆ ਔਰ ਜੋ ਨੈਕਸਸ ਹੈਗਾ ਮਾਫੀਆ ਦਾ, ਡਰੱਗ ਮਾਫੀਆ ਦਾ, ਪੋਲੀਟੀਸ਼ੀਅਨਸ ਦਾ, ਉਹ ਟੁੱਟਣਾ ਚਾਹੀਦਾ। ਕੈਮਰਾਮੈਨ ਗੰਜੀਤ ਦੇ ਨਾਲ ਯਾਦਵਿੰਦਰ ਸਿੰਘ, ABP Sanjha, Chandigarh.